ਤਾਂ ਇਸੇ ਵਿਚਾਲੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵਫਦ ਨੇ ਇਲੈਕਸ਼ਨ ਕਮਿਸ਼ਨਰ ਦੇ ਨਾਲ ਮੁਲਾਕਾਤ ਕੀਤੀ ਹੈ, ਤਾਂ ਸ਼ਿਕਾਇਤ ਇਸ ਦੌਰਾਨ ਕੀਤੀ ਗਈ। ਅੰਮ੍ਰਿਤਾ ਵੜਿੰਗ ਦੀ ਚੋਣ ਕਮਿਸ਼ਨ ਕੋਲ ਸ਼ਿਕਾਇਤ ਕੀਤੀ ਗਈ। ਅੰਮ੍ਰਿਤਾ ਵੜਿੰਗ ਨੇ ਇੱਕ ਵਿਵਾਦਤ ਬਿਆਨ ਦਿੱਤਾ ਸੀ ਤੇ ਪੰਜੇ ਦਾ ਕੰਪੈਰੀਜ਼ਨ ਕੀਤਾ ਗਿਆ ਸੀ। ਚੋਣ ਨਿਸ਼ਾਨ ਜਿਵੇਂ ਕਾਂਗਰਸ ਦਾ ਪੰਜਾ ਹੈ ਤੇ ਉਸ ਦਾ ਕੰਪੈਰੀਜ਼ਨ ਗੁਰੂ ਸਾਹਿਬ ਦੇ ਨਾਲ ਕੀਤਾ ਗਿਆ ਸੀ ਤੇ ਪੰਜੇ ਵਾਲੇ ਬਿਆਨ ਨੂੰ ਲੈ ਕੇ ਸ਼ਿਕਾਇਤ ਦਰਜ ਕਰਵਾਈ ਗਈ ਹੈ। ਇਹ ਪੰਜਾ ਜਿਸਨੇ ਕੁਰਸੀ ਲਈ ਵੰਡ ਪਾਈ, ਸ਼੍ਰੋਮਣੀ ਅਕਾਲੀ ਦਲ ਇਹ ਕਹਿੰਦਾ ਨਜ਼ਰ ਆਇਆ, ਸਾਡੀ ਪੀੜ੍ਹੀ ਗੋਲੀਆਂ ਮਾਰ ਕੇ ਮਾਰ ਦਿੱਤੀ ਤੇ ਪਰਚਾ ਦਰਜ ਹੋਵੇ, ਗ੍ਰਿਫਤਾਰੀ ਹੋਵੇ, ਇਹ ਮੰਗ ਅਕਾਲੀ ਦਲ ਵੱਲੋਂ ਕੀਤੀ ਗਈ ਹੈ। ਅੰਮ੍ਰਿਤਾ ਵੜਿੰਗ ਦੀ ਚੋਣ ਕਮਿਸ਼ਨ ਕੋਲ ਸ਼ਿਕਾਇਤ ਕੀਤੀ ਗਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵਫਦ ਨੇ ਸ਼ਿਕਾਇਤ ਕੀਤੀ ਹੈ। ਅੱਜ ਇਲੈਕਸ਼ਨ ਕਮਿਸ਼ਨਰ ਨਾਲ ਮੁਲਾਕਾਤ ਕੀਤੀ ਹੈ, Punjab ਚੋਣ ਕਮਿਸ਼ਨਰ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਪੰਜੇ ਵਾਲੇ ਬਿਆਨ ਨੂੰ ਲੈ ਕੇ ਸ਼ਿਕਾਇਤ ਦਰਜ ਕਰਵਾਈ ਗਈ ਹੈ। Punjab ਚੋਣ ਕਮਿਸ਼ਨ ਕੋਲ ਇਹ ਸ਼ਿਕਾਇਤ ਦਰਜ ਕਰਵਾਈ ਗਈ ਹੈ। ਪੰਜੇ ਵਾਲੇ ਬਿਆਨ ਨੂੰ ਲੈ ਕੇ ਇਹ ਸ਼ਿਕਾਇਤ ਦਰਜ ਕਰਵਾਈ ਗਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵਫਦ ਨੇ ਮੁਲਾਕਾਤ ਕੀਤੀ ਹੈ ਇਲੈਕਸ਼ਨ ਕਮਿਸ਼ਨਰ ਦੇ ਨਾਲ, ਤਾਂ ਅਰਸ਼ਦੀਪ ਕਲੇਰ ਇੱਥੇ ਦੇਖੇ ਜਾ ਸਕਦੇ ਨੇ ਤੇ Punjab ਚੋਣ ਕਮਿਸ਼ਨਰ ਨਾਲ ਮੁਲਾਕਾਤ ਕੀਤੀ ਹੈ। ਤੇ ਸਾਡੇ ਸਹਿਯੋਗੀ ਆਸ਼ੂ ਅਨੇਜਾ ਨੇ ਅਰਸ਼ਦੀਪ ਕਲੇਰ ਨਾਲ ਖਾਸ ਗੱਲਬਾਤ ਕੀਤੀ। ਕੀ ਕੁਝ ਕਿਹਾ ਉਹਨਾਂ ਨੇ, ਤੁਸੀਂ ਵੀ ਸੁਣੋ।
ਅਕਾਲੀ ਦਲ ਦਾ ਵਫਦ Punjab ਇਲੈਕਸ਼ਨ ਕਮਿਸ਼ਨ ਦੇ ਨਾਲ ਮਿਲਦਾ ਹੈ ਤੇ ਕਾਂਗਰਸ ਦੀ ਸ਼ਿਕਾਇਤ ਕਰਦਾ। ਅਰਸ਼ਦੀਪ ਕਲੇਰ ਮੇਰੇ ਨਾਲ ਜਿਹਦਾ ਗੱਲਬਾਤ ਕਰ ਲੈਂਦੇ ਹਾਂ। ਕਲੇਰ ਸਾਹਿਬ, ਕੀ ਗੱਲਬਾਤ ਹੋਈ ਹੈ, ਕੀ ਸ਼ਿਕਾਇਤ ਤੁਸੀਂ ਕੀਤੀ ਹੈ?
ਦੇਖੋ, ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਫਦ ਨੇ ਚੀਫ ਇਲੈਕਟੋਰਲ Punjab ਸਾਹਿਬ ਦੇ ਨਾਲ ਮੁਲਾਕਾਤ ਕੀਤੀ ਹੈ। ਵਿਸ਼ਾ ਹੈ ਕਿ ਜਿਹੜੇ ਕਾਂਗਰਸ ਦੇ ਪ੍ਰਧਾਨ ਨੇ ਰਾਜਾ ਵੜਿੰਗ ਸਾਹਿਬ, ਉਹਨਾਂ ਦੀ ਧਰਮ ਪਤਨੀ ਸ਼੍ਰੀਮਤੀ ਅੰਮ੍ਰਿਤਾ ਵੜਿੰਗ ਜੀ, ਉਹ ਬਠਿੰਡੇ ਦੇ ਵਿੱਚ ਚੋਣ ਪ੍ਰਚਾਰ ਕਰਦੇ ਹੋਏ ਲੋਕਾਂ ਨੂੰ ਅਪੀਲ ਕਰ ਰਹੇ ਨੇ ਕਿ ਪੰਜੇ ਨੂੰ ਵੋਟ ਲਾਓ। ਇਹ ਉਹ ਪੰਜਾ ਜਿਹੜਾ ਬਾਬਾ ਨਾਨਕ ਦੀ ਫੋਟੋ ਦੇ ਵਿੱਚ ਵੀ ਕਹਿੰਦੇ ਤੁਸੀਂ ਪੰਜਾ ਦੇਖਦੇ ਹੋ। ਸਾਡੇ ਜਿੰਨੇ ਗੁਰੂ ਸਾਹਿਬ ਨੇ ਉਹਨਾਂ ਦੀ ਕਹਿੰਦੇ ਤਸਵੀਰ ਦੇਖੋ, ਉਹਦੇ 'ਚ ਪੰਜਾ ਹੈ ਤੇ ਇਹ ਪੰਜਾ ਕਾਂਗਰਸ ਨੇ ਉੱਥੋਂ ਲਿਆ, ਸੋ ਇਸ ਪੰਜੇ ਤੇ ਵੋਟ ਪਾਓ। ਤਾਂ ਕੀ ਇਹ ਮਾਡਲ ਕੋਡ ਆਫ ਕੰਡਕਟ ਦੀਆਂ ਧੱਜੀਆਂ ਨਹੀਂ ਉਡਾ ਰਹੇ? ਕੀ ਇਹ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲੀ ਗੱਲ ਨਹੀਂ? ਮੈਂ ਅੱਜ ਅੰਮ੍ਰਿਤਾ ਵੜਿੰਗ ਜੀ ਨੂੰ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਪੰਜੇ ਨੂੰ ਤੁਸੀਂ ਬਾਬੇ ਨਾਨਕ ਦਾ ਪੰਜਾ ਦੱਸ ਰਹੇ ਹੋ, ਇਹ ਤਾਂ ਉਹ ਪੰਜਾ, ਇਹ ਉਹ ਖੂਨੀ ਪੰਜਾ ਜਿਹਨੇ ਆਪਣੀ ਕੁਰਸੀ ਦੀ ਭੁੱਖ ਕਰਕੇ ਦੇਸ਼ ਦਾ ਬਟਵਾਰਾ ਕਰਾਤਾ। ਇਹ ਉਹ ਖੂਨੀ ਪੰਜਾ ਜਿਹਨੇ ਦੇਸ਼ ਦੇ ਵਿੱਚ ਐਮਰਜੈਂਸੀ ਲਾਈ ਹੈ। ਇਹ ਉਹ ਖੂਨੀ ਪੰਜਾ ਜਿਹਨੇ ਅਕਾਲ ਤਖਤ ਸਾਹਿਬ ਢਹਿ ਢੇਰੀ ਕਰਤਾ, 84 ਦੇ ਵਿੱਚ ਸਿੱਖ ਨਸਲਕੁਸ਼ੀ ਕਰਤੀ। ਤੇ ਇਹਨੂੰ ਬਾਬੇ ਨਾਨਕ ਦਾ ਪੰਜਾ ਕਹਿਣਾ, ਇਹ ਨਾਨਕ ਨਾਮ ਲੇਵਾ ਦੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲੀ ਗੱਲ ਹੈ। ਸੋ ਇਹਦੇ ਉੱਤੇ ਪਰਚਾ ਦਰਜ ਹੋ ਕੇ ਤੁਰੰਤ ਕਾਰਵਾਈ ਹੋਣੀ ਚਾਹੀਦੀ।
ਇਲੈਕਸ਼ਨ ਕਮਿਸ਼ਨ ਨੇ ਕੀ ਗੱਲ ਕਹੀ ਤੁਹਾਨੂੰ, ਕੀ ਭਰੋਸਾ ਦਿਵਾਇਆ, ਕੀ ਕਾਰਵਾਈ ਕਰਨਗੇ, ਪਰਚਾ ਦਰਜ ਕਰਵਾਉਣਗੇ?
ਦੇਖੋ, ਚੀਫ ਇਲੈਕਟੋਰਲ Punjab ਸਾਹਿਬ ਨੇ ਸਾਡੀ ਗੱਲ ਬਹੁਤ ਧਿਆਨ ਨਾਲ ਸੁਣੀ ਹੈ ਔਰ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਜੋ ਅਸੀਂ ਸ਼ਿਕਾਇਤ ਦਿੱਤੀ ਹੈ, ਔਰ ਇਹ ਬਿਲਕੁਲ ਕਲੀਅਰ ਕੱਟ ਕੇਸ ਹੈ, ਇਹਦੇ 'ਚ ਕਿਸੇ ਇਨਵੈਸਟੀਗੇਸ਼ਨ ਦੀ ਲੋੜ ਨਹੀਂ। ਵੀਡੀਓ ਉਹਨਾਂ ਦੀ ਸਾਹਮਣੇ ਹੈ ਔਰ ਵੀਡੀਓ ਦੇ ਵਿੱਚ ਬਿਲਕੁਲ ਉਹ ਇਹ ਗੱਲ ਕਰ ਰਹੇ ਨੇ। ਸੋ ਮੈਨੂੰ ਪੂਰੀ ਉਮੀਦ ਹੈ ਕਿ ਉਹ ਇਲੈਕਸ਼ਨ ਕਮਿਸ਼ਨ ਦੇ ਉੱਤੇ ਜ਼ਿੰਮੇਵਾਰੀ ਹੈ ਇੱਕ ਫ੍ਰੀ ਤੇ ਫੇਅਰ ਇਲੈਕਸ਼ਨ ਕਰਾਉਣ ਦੀ। ਸੋ ਇਹਦੇ ਤੇ ਜਲਦ ਕਾਰਵਾਈ ਹੋ ਕੇ ਇਹ ਤੇ ਪਰਚਾ ਦਰਜ ਹੋਏਗਾ।
ਪਰ ਉਹਨਾਂ ਵੱਲੋਂ ਮਾਫੀ ਵੀ ਮੰਗ ਲਈ ਗਈ ਹੈ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਦੇ ਉੱਪਰ ਆਪਣੇ ਪੇਜ ਤੇ ਵੀਡੀਓ ਪਾ ਕੇ ਕਿ ਗਲਤੀ ਦੇ ਨਾਲ ਇਹ ਚੀਜ਼ਾਂ ਹੋਈਆਂ।
ਮੈਨੂੰ ਇਹ ਲੱਗਦਾ ਕਿ ਬਠਿੰਡਿਓਂ ਨਾ ਟਿਕਟ ਮਿਲਣ ਦੀ ਫਰਸਟ੍ਰੇਸ਼ਨ ਦੇ ਵਿੱਚ ਜਾਣ ਬੁੱਝ ਕੇ ਕੀਤਾ ਗਿਆ। ਕਾਂਗਰਸ ਦੀ ਜਿਹੜੀ ਜ਼ਮੀਨ Punjab ਦੇ ਵਿੱਚ ਖੁੱਸ ਰਹੀ ਹੈ, ਉਹਨੂੰ ਬਚਾਉਣ ਲਈ ਇਹ ਜਾਣ ਬੁੱਝ ਕੇ ਕੀਤਾ ਗਿਆ। ਔਰ ਐਸੀ ਗੁਸਤਾਖੀ ਕਰਨੀ ਕਿ ਬਾਬਾ ਨਾਨਕ ਨੂੰ ਇਹ ਕਹਿ ਦੇਣਾ ਕਿ ਇਹ ਪੰਜਾ ਕਾਂਗਰਸ ਦਾ ਉਹੀ ਪੰਜਾ ਹੈ, ਤਾਂ ਇਹ ਮਾਫੀ ਦੇ ਕਾਬਲ ਨਹੀਂ। ਇਹ ਤੇ ਪਰਚਾ ਦਰਜ ਹੋਣਾ ਚਾਹੀਦਾ। ਇਹ ਤੇ ਮਾਫੀ ਕਾਹਦੀ ਹੈ? ਤੁਸੀਂ ਕੱਲ੍ਹ ਨੂੰ ਕਹੋਗੇ ਕਤਲ ਕਰਕੇ ਮਾਫੀ ਹੈ? ਇਹ ਤੇ ਕੋਈ ਮਾਫੀ ਨਹੀਂ। ਇਹ ਤੇ ਪਰਚਾ ਦਰਜ ਹੋਵੇ, ਕਾਰਵਾਈ ਹੋਵੇ। ਅਸੀਂ ਅਪੀਲ ਕਰਦੇ ਹਾਂ, ਮੈਂ ਤਾਂ ਅਕਾਲ ਤਖਤ ਸਾਹਿਬ ਨੂੰ ਵੀ ਬੇਨਤੀ ਕਰਦਾ ਕਿ ਇਹਦੇ ਤੇ ਐਕਸ਼ਨ ਹੋਣਾ ਚਾਹੀਦਾ।
ਚੋਣ ਨਿਸ਼ਾਨ ਨੂੰ ਲੈ ਕੇ ਪਹਿਲਾਂ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਰਹੇ। ਸ਼੍ਰੋਮਣੀ ਅਕਾਲੀ ਦਲ ਦਾ ਤਕੜੀ ਚੋਣ ਨਿਸ਼ਾਨ ਆ, ਉਦੋਂ ਵੀ ਜ਼ਿਕਰ ਆਉਂਦਾ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਤਕੜੀ ਸੀ, ਉਹ ਇਹ ਚੋਣ ਨਿਸ਼ਾਨ ਉੱਥੋਂ ਲਿਆ ਗਿਆ ਹੈਗਾ।
ਦੇਖੋ, ਤੱਕੜੀ ਤੇ ਕਾਂਗਰਸ, ਇਹ ਬਹੁਤ ਅੱਡੋ ਅੱਡ ਗੱਲਾਂ ਕਰ ਰਹੇ ਹੋ ਤੁਸੀਂ। ਕਾਂਗਰਸ ਉਹ ਜਮਾਤ ਹੈ ਜਿਹਨੇ ਸਿੱਖਾਂ ਦਾ ਘਾਣ ਕੀਤਾ ਹੈ। ਕੀ ਕਾਂਗਰਸ ਇਸ ਗੱਲ ਤੋਂ ਮੁਨਕਰ ਹੈ ਕਿ ਉਰੇ ਸਾਡੀ ਇੱਕ ਪੀੜ੍ਹੀ ਗੋਲੀਆਂ ਮਾਰ ਮਾਰ ਕੇ ਉਹਨਾਂ ਨੇ ਨਹੀਂ ਮਾਰੀ? ਕੀ ਕਾਂਗਰਸ ਇਸ ਗੱਲ ਤੋਂ ਮੁਨਕਰ ਹੈ ਕਿ ਦਿੱਲੀ 'ਚ ਸਿੱਖ ਨਸਲਕੁਸ਼ੀ ਨਹੀਂ ਹੋਈ? ਕੀ ਕਾਂਗਰਸ ਇਸ ਗੱਲ ਤੋਂ ਮੁਨਕਰ ਹੈ ਕਿ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ? ਕਾਂਗਰਸ ਦੀ ਸਿੱਖਾਂ ਨਾਲ ਖੂਨ 'ਚ ਦੁਸ਼ਮਣੀ ਹੈ, ਸੋ ਕਾਂਗਰਸ ਇਹ ਗੱਲਾਂ ਨਾ ਕਰੇ।
ਠੀਕ ਹੈ, ਤਾਂ ਸਿੱਧੇ ਤੌਰ ਤੇ ਗੱਲ ਕਰੀਏ, ਚੋਣ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਹੈ ਤੇ ਕਾਰਵਾਈ ਦਾ ਭਰੋਸਾ ਦਿੱਤਾ ਕਿ ਮਾਫੀ ਨਹੀਂ ਹੈਗੀ। ਜਿਹੜੇ ਹੀ ਸ਼ਬਦ ਉਹਨਾਂ ਵੱਲੋਂ ਕਹੇ ਗਏ ਹੈ, ਉਹ ਖੂਨੀ ਪੰਜਾ ਦੱਸਿਆ ਉਹਨਾਂ ਨੇ। ਕੈਮਰਾ ਪਰਸਨ ਰਵਿੰਦਰ ਦੇ ਨਾਲ ਆਸ਼ੂ ਅਨੇਜਾ, Living India News, ਚੰਡੀਗੜ੍ਹ।